ਸਤਿ ਸਾਹਿਬ ਬੰਦੀ ਛੋੜ ਮਹਾਰਾਜ ਕੀ ਜੈ। ਮਹਾਰਾਜ ਸਤਿਗੁਰੂ ਮਹਾਰਾਜ ਗੰਗਾ ਨੰਦ ਜੀ ਮਹਾਰਾਜ ਦੇ ਅਨੇਕਾਂ ਹੀ ਪਰਚੇ ਨੇ ਜਿਹੜੇ ਮੇਰੇ ਨਾਲ ਵਰਤ ਮੈਂ ਆਪਣੀ ਅੱਖੀਂ ਦੇਖੇ ਨੇ ਜਾਂ ਮੇਰੇ ਸਾਹਮਣੇ ਹੋਏ ਨੇ, ਉਹਨਾਂ ਬਾਰੇ ਮੈਂ ਥੋੜ੍ਹਾ ਜਿਹਾ ਚਾਨਣਾ ਪਾਉਣਾ ਚਾਹੁੰਦਾ। ਇੱਕ ਵਾਰ ਸਾਡੇ ਚਾਚਾ ਹੰਸਰਾਜ ਜੀ ਮੈਨੂੰ ਕਹਿੰਦੇ ਵੀ ਵਿਛੌੜੀ ਮਹਾਰਾਜ ਜੀ ਆਏ ਵੇ ਨੇ, ਵੀ ਉਹਨਾਂ ਤੋਂ ਪਾਠ ਦੀ ਡੇਟ ਲੈ ਕੇ ਆਉਣੀ ਹੈ, ਵੀ ਕਿਹੜੇ ਦਿਨ ਸਾਡੇ ਪਾਠ ਪ੍ਰਕਾਸ਼ ਹੋਣਾ। ਮੈਂ ਇੱਥੋਂ ਬੱਸ ਬੈਠ ਕੇ ਗਿਆ, ਬਲਾਚੌਰ ਦੇ ਉਰਲੇ ਪਾਸੇ ਜਿਹੜਾ ਅੱਡਾ ਸੀ ਉੱਥੋਂ ਤੁਰ ਕੇ ਮੇਰੇ ਮਨ 'ਚ ਕਈ ਤਰ੍ਹਾਂ ਦੇ ਆਈ ਗਏ ਮੈਨੂੰ ਵੀ ਮਹਾਰਾਜ ਉਹਨਾਂ ਨੂੰ ਦੱਸਣਾ ਪੈਣਾ ਵੀ ਮਹਾਰਾਜ ਹੁਣੀ ਵੀ ਮੈਂ DALLEWAL ਤੋਂ ਆਇਆ, ਮੈਨੂੰ ਫਲਾਨੇ ਨੇ ਭੇਜਿਆ, ਚੌਧਰੀ ਸਾਹਿਬ ਉਹਨਾਂ ਨੇ ਮੈਨੂੰ ਭੇਜਿਆ, ਉਹ ਤੋਂ ਬਾਅਦ ਵੀ ਪਾਠ ਵਾਰ ਮੈਨੂੰ ਭੇਜਿਆ।
ਅੱਛਾ ਜੀ।
ਜਿਸ ਵੇਲੇ ਮੈਂ ਉਹਨਾਂ ਕੋਲੇ ਮੈਂ ਮੇਰੇ ਮਨ 'ਚ ਇਹ ਗੱਲਾਂ ਦੀ ਸਾਰੀਆਂ ਜਾਂਦੇ ਜਾਂਦੇ ਸੀ। ਜਿਸ ਵੇਲੇ ਮਹਾਰਾਜ ਉਹਨਾਂ ਨੂੰ ਜਾ ਕੇ ਉੱਥੇ ਡੰਡੌਤ ਕੀਤੀ ਵਿਛੌੜੀ ਮੰਦਰ ਜਾ ਕੇ,
ਹਾਂਜੀ। ਅੱਛਾ।
ਮਹਾਰਾਜ ਨੇ ਮੈਨੂੰ ਕਹਿੰਦੇ ਮੇਰੇ ਨਾਲੇ ਪਿੱਠ ਪਰ ਨਾਲੇ ਥਾਪੀ ਦਿੱਤੀ ਮੈਨੂੰ, ਨਾਲੇ ਮੈਨੂੰ ਕਹਿੰਦੇ ਪਹਿਲਾਂ ਰੋਟੀ ਖਾ ਲੈ ਫਿਰ ਤੈਨੂੰ ਦੱਸਦੇ ਪਾਠ ਦੀ ਡੇਟ ਕਰ ਦੇਣੀ ਹੈ।
ਅੱਛਾ।
ਮਹਾਰਾਜ ਹੁਣੀ ਵਰਤ ਭੂਤ ਵਰਤਮਾਨ ਭਵਿੱਖ ਤਿੰਨੇ ਚੀਜ਼ਾਂ ਜਾਣਦੇ ਸੀ, ਉਹਨਾਂ ਨੂੰ ਸਾਰੀਆਂ ਗੱਲਾਂ ਬਾਰੇ ਉਹਨਾਂ ਨੂੰ ਨੌਲੇਜ ਸੀ ਉਹਨਾਂ ਨੂੰ। ਉਹ ਤੋਂ ਬਾਅਦ ਫਿਰ ਮਹਾਰਾਜ ਹੁਣੀ ਉੱਥੋਂ ਜਿਸ ਵੇਲੇ ਆਉਣਾ ਸੀ, ਮੈਂ ਉਹਨੂੰ ਮਹਾਰਾਜ ਹੁਣਾਂ ਤੋਂ ਇਜਾਜ਼ਤ ਲੈ ਕੇ ਮੈਂ ਕਿਹਾ ਮਹਾਰਾਜ ਮੈਂ ਜਾਂਦਾ ਹੁਣ। ਕਹਿੰਦੇ ਨਹੀਂ ਸਾਡੇ ਨਾਲ ਚੱਲਣਾ। ਫਿਰ ਕੰਢੀ ਤੋਂ ਕੋਈ ਟਰੈਕਟਰ ਸੀ ਆਇਆ ਵਾ, ਮਹਾਰਾਜ ਹੁਣੀ ਉਸ ਟਰੈਕਟਰ 'ਤੇ ਬੈਠ ਕੇ ਆਏ, ਮੈਂ ਵੀ ਉਸ ਟਰੈਕਟਰ 'ਤੇ ਬੈਠ ਕੇ ਆਇਆ। ਫਿਰ ਉਹਨਾਂ ਨੇ ਮੈਨੂੰ ਬਲਾਚੌਰ ਰੋਡ 'ਤੇ ਲਾਇਆ। ਉਹ ਤੋਂ ਬਾਅਦ ਮੈਂ ਪਿੰਡ ਆ ਗਿਆ। ਇੱਕ ਵਾਰ ਮੈਂ ਮਹਾਰਾਜ ਉਹਨਾਂ ਨੂੰ ਵਿਛੌੜੀ ਤੋਂ ਲੈ ਕੇ ਵਿਛੌੜੀ ਅਸੀਂ ਇੱਥੋਂ ਸਾਡੇ ਪਾਠ ਭੋਗ ਪਿਆ, ਸੱਤ ਅੱਠ ਬੰਦੇ ਅਸੀਂ ਨਾਲ ਗਏ ਟਰੈਕਟਰ 'ਚ, ਆਇਸ਼ਰ ਟਰੈਕਟਰ ਹੁੰਦਾ ਸੀ ਸਾਡੇ।
ਅੱਛਾ ਜੀ।
ਸਾਡੇ ਚਾਚੇ ਕੁੜੀ ਦਾ ਵਿਆਹ ਵੀ ਸੀ ਚੁਰਾਸੀ ਦੇ ਵਿੱਚ ਹੀ ਸੀ, ਚੁਰਾਸੀ ਤਰਾਸੀ 'ਚ। ਉਹ ਜਿਹੜੇ ਸੱਤ ਅੱਠ ਬੰਦੇ ਸੀ ਨਾਲ, ਮਹਾਰਾਜ ਹੁਣ ਸਾਨੂੰ ਉੱਥੇ ਕਹਿੰਦੇ ਵੀ ਤੁਸੀਂ ਰਹਿ ਜਾਓ ਇੱਥੇ। ਅਸੀਂ ਕਿਹਾ ਮਹਾਰਾਜ ਸਾਡੇ ਚਾਚੇ ਦੀ ਕੁੜੀ ਦਾ ਵਿਆਹ ਹੈ ਵੀ ਅਸੀਂ ਤਾਂ ਕਰਕੇ ਸਾਨੂੰ ਜਾਣਾ ਜ਼ਰੂਰੀ ਆ।
ਅੱਛਾ।
ਉਹ ਕਹਿੰਦੇ ਸਾਡੇ ਵਿਆਹ ਹੋ ਹੀ ਜਾਣੇ ਆ ਵੀ ਤੁਸੀਂ ਆਹ ਟਾਈਮ ਨਹੀਂ ਤੁਹਾਨੂੰ ਮਿਲ ਕੇ ਮਿਲਣਾ ਮੁੜ ਕੇ। ਇਹ ਸੱਤ ਅੱਠ ਬੰਦੇ ਸੀ ਉਸ ਵੇਲੇ ਕੁਦਰਤੀ ਆ ਗਏ, ਉਹ ਮਨ ਦਾ ਪਛਤਾਵਾ ਵੀ ਮਨ 'ਚ ਰਹਿ ਗਿਆ, ਜਿੰਨੀ ਵੀ ਗੱਲ ਦਾ ਸੀ ਜਿੰਨਾ ਪਛਤਾਵਾ ਰਹਿ ਗਿਆ।
ਠੀਕ।
ਇੱਕ ਵਾਰ ਚਾਚੇ ਨੇ ਸਾਡੇ ਨੇ ਸਾਨੂੰ ਹੰਸਰਾਜ ਨੇ ਟਰੈਕਟਰ ਸਕੋਟ ਹੁੰਦਾ ਸੀ, ਮੈਨੂੰ ਕਹਿੰਦੇ ਮਹਾਰਾਜ ਹੁਣ ਲੈ ਕੇ ਆਉਣ ਡਾਂਸਿਆਲ ਤੋਂ, ਸਾਡੇ ਪਾਠ ਪ੍ਰਕਾਸ਼ ਕਰਨਾ ਸੀ ਕੋਠੀ ਆ ਕੇ।
ਅੱਛਾ।
ਮੈਂ ਸਿੰਗਲ ਸੜਕ ਹੁੰਦੀ ਹੁਸ਼ਿਆਰਪੁਰ ਵਾਲੀ, ਸਿੰਗਲ ਸੜਕ ਹੁੰਦੀ ਹੁਸ਼ਿਆਰਪੁਰ ਵਾਲੀ, ਮੈਂ ਅਸੀਂ ਮਹਾਰਾਜ ਨੂੰ ਪਿੱਛੇ ਰਜਾਈ ਲਾ ਕੇ ਟਰਾਲੀ 'ਚ ਗੱਦਾ ਲਾਇਆ ਸੀ, ਆਸਰ ਲਾਇਆ ਵਾ ਸੀ ਨਾਲ ਮਹਾਰਾਜ ਨਾਲ ਹੋਰ ਦੋ ਤਿੰਨ ਚੇਲੇ ਵੀ ਹੈਗੇ ਸੀ ਨਾਲ।
ਅੱਛਾ ਜੀ।
ਹੋਰ ਨਾਲ ਪਾਠੀ ਵੀ ਹੈਗੇ ਸੀ। ਜਿਸ ਵੇਲੇ ਮੈਂ ਹੌਲੀ ਆਉਂਦਾ ਸੀ, ਮਹਾਰਾਜ ਹੁਣੀ ਮੈਨੂੰ ਦੋ ਤਿੰਨ ਵਾਰੀ ਕਿਹਾ, ਮੈਨੂੰ ਕਹਿੰਦੇ ਤੇਜ਼ ਚੱਲ, ਪਾਠ ਪ੍ਰਕਾਸ਼ ਕਰਨਾ।
ਹੂੰ।
ਮੈਨੂੰ ਐ ਸੀ, ਮੈਂ ਕਿਹਾ ਮਹਾਰਾਜ ਹੁਣੀ ਮਗਰ ਬੈਠੇ, ਮੈਂ ਹੌਲੀ ਚੱਲਦਾ ਸੀ। ਮਹਾਰਾਜ ਹੁਣੀ ਮੈਨੂੰ ਕਹਿੰਦੇ ਉੱਤਰ ਟਰੈਕਟਰ ਪਰ ਤੂੰ ਛੱਡ ਟਰੈਕਟਰ ਨੂੰ, ਆਪਣੇ ਇੱਕ ਚੇਲੇ ਨੂੰ ਕਹਿ ਦਿੱਤਾ। ਮਹਾਰਾਜ ਹੁਣੀ ਉਸ ਵੇਲੇ ਸੰਤ ਤੇ ਉਹ ਵੀ ਜਿਹੜਾ ਨਾਲ ਜਿਹੜਾ ਚਲਾਉਣਾ, ਉਹ ਕਹਿੰਦੇ ਵੀ ਇਹਨੇ ਚਲਾਉਣੀ ਟਰੈਕਟਰ।
ਹਾਂਜੀ।
ਉਹ ਤੋਂ ਬਾਅਦ ਜਦੋਂ ਉਹ ਟਰੈਕਟਰ ਚਲਾਉਣ ਲੱਗ ਪਿਆ, ਸਿੰਗਲ ਸੜਕ ਸੀ, ਮੋਹਰੋਂ ਕੋਈ ਚੀਜ਼ ਆਈ ਹੈ, ਸਾਈਡਾਂ 'ਤੇ ਬਜਰੀ ਪਈ ਸੀ ਡਬਲ ਟਰੱਕ ਸੜਕ ਕਰਨ ਵਾਸਤੇ।
ਅੱਛਾ ਜੀ।
ਟਰੈਕਟਰ ਇੰਨਾ ਉਲਟਿਆ ਪਲਟਿਆ, ਸਾਰੇ ਪਾਸੇ ਨੂੰ ਗਿਆ ਅਤੇ ਟਰਾਲੀ ਦਾ ਕੁਛ ਨਹੀਂ ਵਿਗੜਿਆ, ਟਰੈਕਟਰ ਦਾ ਕੁਛ ਨਹੀਂ ਵਿਗੜਿਆ। ਚਲੋ ਮੈਂ ਮਹਾਰਾਜ ਨੂੰ ਫਿਰ ਮੁੜ ਕੇ ਬੇਨਤੀ ਕੀਤੀ, ਮੈਂ ਕਿਹਾ ਮਹਾਰਾਜ ਮੈਂ ਹੀ ਤੇਜ਼ ਚਲਾ ਦਿੰਦਾ, ਹੱਥ ਜੋੜ ਕੇ।
ਹਾਂਜੀ।
ਕਹਿੰਦੇ ਚੰਗਾ ਫਿਰ ਤੇਜ਼ ਚਲਾਉਣਾ ਪੈਣਾ ਤੈਨੂੰ।
ਹੂੰ।
ਉਹ ਤੋਂ ਬਾਅਦ ਫਿਰ ਉਹ ਟਰੈਕਟਰ ਲੈ ਕੇ ਅਸੀਂ ਜਦੋਂ ਪਿੰਡ ਆ ਗਏ, ਦੂਜੇ ਦਿਨ ਪਾਠ ਪ੍ਰਕਾਸ਼ ਕਰਨਾ ਸੀ, ਪਾਠ ਪ੍ਰਕਾਸ਼ ਹੋਇਆ। ਉਹ ਟਰੈਕਟਰ ਦੂਜੇ ਦਿਨ ਆ ਕੇ ਖਰਾਬ ਹੋ ਗਿਆ ਇੱਥੇ ਭੱਠੇ 'ਚ, ਭੱਠੇ 'ਚ ਉਹ ਏਜੰਸੀ 'ਚ ਲੈ ਗਏ ਟਰੈਕਟਰ ਨੂੰ।
ਅੱਛਾ ਜੀ।
ਜਦੋਂ ਮਹਾਰਾਜ ਨੇ ਬਾਅਦ ਜਾਣਾ ਸੀ, ਅਸੀਂ ਮਹਾਰਾਜ ਉਹਨਾਂ ਦੇ ਨਾਲ ਚੱਲ ਪਏ ਇੱਥੋਂ ਗੜ੍ਹਸ਼ੰਕਰ ਨੂੰ, ਮੇਰੇ ਨਾਲ ਸਾਡਾ ਚਾਚਾ ਉਮਾ ਭਗਤ ਸੀ ਨਾਲ, ਦੋ ਜਣੇ ਅਸੀਂ ਗਏ ਇੱਥੋਂ ਗੜ੍ਹਸ਼ੰਕਰ ਚੜ੍ਹਾਉਣ ਵਾਸਤੇ।
ਅੱਛਾ ਜੀ।
ਜਦੋਂ ਗੜ੍ਹਸ਼ੰਕਰ ਗਏ ਤਾਂ ਜਿਹੜੀ ਬੱਸ ਇੱਕ ਜਾਂਦੀ ਸੀ ਉਹਨਾਂ ਟਾਈਮਾਂ 'ਚ, ਕੋਈ ਵਿਛੋੜੀ ਨਹੀਂ ਜਾਂਦੀ, ਪੰਜ ਸਾਢੇ ਪੰਜ ਵਜੇ ਜਾਣੀ ਸੀ, ਉਹ ਬੱਸ ਦਾ ਟਾਈਮ ਨਿਕਲ ਗਿਆ, ਸਾਨੂੰ ਇਹ ਵੀ ਨਿਕਲ ਗਈ। ਅਸੀਂ ਉਸ ਵੇਲੇ ਐਮਬੈਸਡਰ ਕਾਰਾਂ ਹੁੰਦੀਆਂ ਸੀ ਦੋ ਤਿੰਨ ਸਾਰੀਆਂ ਅੱਡੇ 'ਚ। ਅਸੀਂ ਕਾਰ ਵਾਲੇ ਨੂੰ ਮੈਂ ਕਿਹਾ, ਮੈਂ ਕਿਹਾ ਵੀ ਇੱਦਾਂ ਕਰਕੇ ਮਹਾਰਾਜ ਨੂੰ ਵਿਛੋੜੀ ਜਾਣਾ, ਵੀ ਉੱਥੇ ਤੱਕ ਛੱਡ ਕੇ ਆਉਣਾ। ਕਾਰ ਵਾਲਾ ਸਾਡੇ ਨਾਲ ਚੰਡੀਗੜ੍ਹ ਮੋੜ ਤੱਕ ਗਿਆ। ਮਹਾਰਾਜ ਨੇ ਇਨਕਾਰੀ ਕਰਤੀ, ਕਹਿੰਦੇ ਅਸੀਂ ਨਹੀਂ ਕਾਰ 'ਚ ਬੈਠਣਾ ਹੈ।
ਹੂੰ।
ਮਹਾਰਾਜ ਨੇ ਕਾਰ 'ਚ ਨਹੀਂ ਬੈਠੇ।
ਅੱਛਾ ਜੀ।
ਮੈਂ ਉਸ ਵੇਲੇ ਮਹਾਰਾਜ ਨੂੰ ਬੇਨਤੀ ਕੀਤੀ, ਮੈਂ ਕਿਹਾ ਮਹਾਰਾਜ ਜੇ ਮੈਂ ਟਰੈਕਟਰ ਲਿਆਵਾਂ ਏਜੰਸੀ 'ਚੋਂ। ਉਹ ਕਹਿੰਦੇ ਟਰੈਕਟਰ ਲਿਆਉਂਗੇ ਤੁਸੀਂ ਕੋਈ ਗੱਲ ਨਹੀਂ, ਮੈਂ ਅਸੀਂ ਬੈਠ ਜਾਂਗੇ, ਉਹਤੇ ਬੈਠ ਜਾਂਗੇ ਅਸੀਂ। ਉਹ ਮੈਂ ਜਿਹੜਾ ਏਜੰਸੀ ਗਿਆ, ਇੱਕ ਗੜ੍ਹਸ਼ੰਕਰ ਸ਼ਹਿਰ 'ਚ ਏਜੰਸੀ ਸੀ, ਉਹਦੇ ਐਤਵਾਰ ਸੀ ਟਰੈ ਉਹ ਬੰਦ ਸੀ।
ਹਾਂਜੀ।
ਮੇਰੇ ਮਨ 'ਚ ਬਹੁਤ ਪਛਤਾਵਾ ਹੋਇਆ ਵੀ ਮਹਾਰਾਜ ਹੁਣੀ ਵਿਛੋੜੀ ਨੂੰ ਤੁਰ ਕੇ ਚੱਲ ਪਏ ਚੰਡੀਗੜ੍ਹ ਰੋਡ ਰਸਤੇ ਜਿਹੜਾ ਸੀ।
ਅੱਛਾ ਜੀ।
ਉਹ ਜਿਸ ਵੇਲੇ ਅੱਗੇ ਤੇ ਭਗਤ ਜੀ ਹੁਣੀ ਆਉਂਦੇ, ਓਮ ਭਗਤ ਓਮ ਪ੍ਰਕਾਸ਼ ਹੁਣੀ, ਜਦੋਂ ਮੈਂ ਮਿਲਿਆ, ਮੈਂ ਕਿਹਾ ਚਾਚੀ ਕਿੱਦਾਂ ਵੀ ਤੁਸੀਂ ਵੀ ਮਹਾਰਾਜ ਹੁਣੀ? ਕਹਿੰਦੇ ਜਿਸ ਤੂੰ ਮੁੜ ਕੇ ਆਇਆ, ਉਹ ਤਾਂ ਨਾਲ ਦੀ ਨਾਲ ਕਹਿੰਦੇ ਮਗਰੋਂ ਬੱਸ ਆ ਗਈ, ਉਹ ਘੰਟਾ ਲੇਟ ਦੀ ਬੱਸ ਵਾਲੇ ਨਾਲ ਬੱਸ ਰੋਕੀ ਉੱਥੇ। ਕਹਿੰਦੇ ਮਹਾਰਾਜ ਆ ਜਾਓ ਬੈਠੋ ਗੱਡੀ 'ਚ, ਬੱਸ 'ਚ ਬੈਠੋ ਤੁਸੀਂ।
ਅੱਛਾ ਜੀ।
ਉਹ ਮਹਾਰਾਜ ਨੂੰ ਬੈਠੋ, ਉਹ ਜਾਣੀ ਜਾਣਦੇ, ਸਾਰੀਆਂ ਚੀਜ਼ਾਂ ਜਾਣੀ ਜਾਣ ਸੀ।
ਠੀਕ
ਉਹਨਾਂ ਨੂੰ ਕੋਈ ਚੀਜ਼ ਦਾ ਐ ਨਹੀਂ ਸੀ ਵੀ ਇੱਦਾਂ ਦੀ ਕਿਸੇ ਗੱਲਬਾਤ ਦੀ ਵੀ ਕੋਈ ਗੱਲ ਸੀ।
ਠੀਕ।
ਬਾਕੀ ਇੱਕ ਵਾਰ ਉਹਨਾਂ ਨੇ ਪਹਿਲਾਂ ਹੀ ਮੇਰੇ 'ਤੇ ਬਹੁਤ ਕਿਰਪਾ ਕੀਤੀ ਹੈ। ਜਿਸ ਵੇਲੇ ਜਿੱਥੇ ਹੁਣ ਸਾਡੇ ਚੌਂਤਾ ਬਣਿਆ ਵਾ, ਉੱਥੇ ਉਹਨਾਂ ਨੇ ਇੱਕ ਵਾਰੀ ਮੈਨੂੰ ਕਹਿੰਦੇ ਵੀ ਤੂੰ, ਉਸ ਵੇਲੇ ਮੈਂ ਸਿਗਰਟਾਂ ਬੀੜੀਆਂ ਪੀ ਲੈਂਦਾ ਸੀ ਉਹਨਾਂ ਟਾਈਮਾਂ 'ਚ, ਜਾਂ ਹੋਰ ਮਾੜਾ ਮੋਟਾ ਕਿਤੇ ਚੀਜ਼ ਜਿਹੜੀ ਸ਼ਰਾਬ ਜਿੱਦਾਂ ਸੁਸਾਇਟੀਆਂ ਗਲਤ ਹੁੰਦੀਆਂ ਸੀ, ਜਿਹੜਾ ਸੰਗ ਹੁੰਦਾ ਸੀ।
ਹਾਂਜੀ। ਅੱਛਾ ਜੀ। ਹਾਂ। ਹਾਂਜੀ। ਹਾਂਜੀ ਹਾਂਜੀ।
ਮਹਾਰਾਜ ਹੁਣੀ ਉੱਥੇ ਮੈਨੂੰ ਸਮਝ ਲਓ ਵੀ ਸੋਹਣਾ ਮੇਰੀ ਸੇਬ ਮਾਰੇ ਮੇਰੇ ਪੰਜ ਸੱਤ, ਮੈਨੂੰ ਕਹਿੰਦੇ ਹਾਂ ਕਿਰਪਾ ਕੀਤੀ, ਪੂਰੀ ਕਿਰਪਾ ਕੀਤੀ ਉਹਨਾਂ ਨੇ।
ਕਿਰਪਾ ਕੀਤੀ। ਹਾਂਜੀ।
ਅਤੇ ਮੈਨੂੰ ਕਹਿੰਦਾ ਵੀ ਹੱਥ ਖੜ੍ਹਾ ਕਰ ਦੇ। ਮੈਂ ਕਿਹਾ ਮਹਾਰਾਜ ਹੱਥ ਖੜ੍ਹਾ ਨਹੀਂ ਹੁੰਦਾ। ਮੈਂ ਦੇਖਿਆ, ਮੈਂ ਜੇ ਚੂੜੀਆਂ ਛੱਡਤੀਆਂ ਤਾਂ ਔਖਾ ਹੋ ਜਾਣਾ।
ਹਾਂਜੀ।
ਮੈਂ ਇੰਨਾ ਕੁ ਹੱਥ ਖੜ੍ਹਾ ਕੀਤਾ, ਇੰਨਾ ਹੱਥ ਖੜ੍ਹਾ, ਮੈਨੂੰ ਕਹਿੰਦਾ ਪੂਰਾ ਹੱਥ ਖੜ੍ਹਾ ਕਰ ਦੇ।
ਹਾਂਜੀ।
ਮੈਂ ਕਿਹਾ ਮਹਾਰਾਜ ਜੀ ਤੇ ਗਾਹਾਂ ਨਹੀਂ ਹੁੰਦਾ, ਤੁਸੀਂ ਕਿਰਪਾ ਕਰ ਦਿਓ। ਜਾਨੂੰ ਸਾਡੇ ਗਿਆਨ ਭਗਤ ਹੁੰਦਾ ਸੀ, ਬਾਅਦ ਸੰਤ ਬਣ ਗਏ ਉਹ।
ਅੱਛਾ ਜੀ।
ਫਿਰ ਉਹ ਆ ਗਿਆ, ਕਹਿੰਦਾ ਮਹਾਰਾਜ ਤੁਸੀਂ ਇਹਦੇ ਉੱਪਰ ਕਿਰਪਾ ਕਰ ਦਿਓ, ਆਪੇ ਕਰ ਲੂ। ਮੈਂ ਕਿਹਾ ਮਹਾਰਾਜ ਜਾੜ੍ਹਾਂ ਦੁਖਣਾ। ਕਹਿੰਦੇ ਤੇਰੀ ਜਾੜ ਨਹੀਂ ਦੁਖਦੀ ਅੱਗੇ ਵਾਸਤੇ।
ਠੀਕ।
ਅੱਜ ਤੱਕ ਮੇਰੀ ਜਾੜ ਕਦੇ ਨਹੀਂ ਦੁਖੀ ਹੈ, ਕੋਈ ਮੇਰੇ ਜਾੜ ਦਰਦ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ ਅੱਜ ਤੱਕ ਚਾਲੀ ਪੰਤਾਲੀ ਸਾਲਾਂ ਤੋਂ ਬਾਅਦ।
ਅੱਛਾ ਜੀ।
ਕੋਈ ਕਿਸੇ ਅਨੇਕਾਂ ਪਰਚੇ ਨੇ ਉਹਨਾਂ ਦੇ ਮਹਾਰਾਜ ਉਹਨਾਂ ਦੇ ਇੰਨੇ ਇੰਨੇ ਪਰਚੇ ਜਿਹੜੇ ਅਸੀਂ ਵਿਖਿਆਨ ਨਹੀਂ ਕਰ ਸਕਦੇ। ਇੱਕ ਵਾਰੀ ਸਾਡੇ ਇੱਥੇ ਕਣਕ ਬਹੁਤ ਹੁੰਦੀ ਸੀ ਉਹਨਾਂ ਟਾਈਮਾਂ 'ਚ, ਹੁਣ ਤਾਂ ਅੱਜ ਕੱਲ੍ਹ ਤਾਂ ਉਜਾੜੇ ਹੁੰਦੇ ਆ। ਕਣਕ ਬਹੁਤ ਸੀ, ਮਹਾਰਾਜ ਨੇ ਪਾਠ ਵਾਸਤੇ ਆਏ।
ਕੁਦਰਤੀ ਸਾਰੇ ਬੈਠੇ ਸੀ, ਕਾਫੀ ਜਣੇ ਬੈਠੇ ਸੀ। ਉਹ ਕਹਿੰਦੇ ਭਾਈ ਇਹਦੀ ਕਣਕ ਬਹੁਤ ਹੈ ਵੀ ਇਹਨੂੰ ਸਾਂਭ ਲਓ ਟਾਈਮ ਨਾਲ।
ਅੱਛਾ ਜੀ।
ਕਹਿੰਦੇ ਮਹਾਰਾਜ ਹੁਣ ਪਾਠ ਤੋਂ ਬਾਅਦ, ਜਿੱਦਾਂ ਭੋਗ ਤੋਂ ਬਾਅਦ ਫਿਰ ਸਾਂਭਾਂਗੇ।
ਹੂੰ।
ਉਹ ਕਹਿੰਦੇ ਕੋਈ ਨਹੀਂ ਭੋਗ ਪੈਣਾ, ਤੁਸੀਂ ਕਣਕ ਸਾਂਭ ਲਓ। ਦੋ ਤਿੰਨ ਵਾਰੀ ਕਿਹਾ।
ਅੱਛਾ।
ਜਿਹੜੇ ਸਿਆਣੇ ਬੰਦੇ ਜਿਹੜੇ ਸਮਝਣ ਵਾਲੇ ਸੀ ਉਹ ਤਾਂ ਵੱਢ ਲਈ।
ਅੱਛਾ।
ਉਹ ਤੋਂ ਦੂਜੇ ਦਿਨ ਤੀਜੇ ਦਿਨ ਜਾ ਕੇ ਇੰਨੀ ਹਣ ਪਈ, ਉਹ ਮੁੜ ਕੇ ਸਾਰੀ ਇੱਦਾਂ ਹੀ ਹੋ ਗਈ, ਸਾਰੀ ਇੱਦਾਂ।
ਅੱਛਾ ਜੀ। ਅੱਛਾ ਜੀ। ਕੋਈ।
ਮਹਾਰਾਜ ਜਾਣੀ ਜਾਣ ਸੀ, ਮਹਾਰਾਜ ਜਾਣੀ ਜਾਣ ਸੀ। ਹੋਰ ਮਹਾਰਾਜ ਤਾਂ ਬਹੁਤ ਜ਼ਿਆਦਾ ਬਖਾਨ ਨੇ ਕਿੰਨੇ ਉਹਨਾਂ ਦਾ ਕੋਈ ਉਹਨਾਂ ਦੀ ਕੋਈ ਐਸੀ ਜਿੰਨੀ ਉਹਨਾਂ ਦੀ ਸਾਡੇ ਉੱਪਰ ਕਿਰਪਾ ਹੋਈ ਹੈ, ਇੰਨਾ ਕੁਛ ਹੋਣੀ ਬਹੁਤ ਔਖੀ ਹੈ ਉਹਨਾਂ ਦੀ ਕਿਰਪਾ।